Kalyani Singh ਦੇ ਖਿਲਾਫ ਦੋਸ਼ ਤੈਅ ਹੋ ਗਏ ਨੇ। ਤਾਂ ਇਹ ਅਹਿਮ ਖਬਰ ਹੈ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਦੱਸਦੀ ਕਿ ਦੋਸ਼ ਤੈਅ ਕੀਤੇ ਨੇ, ਕਲਿਆਣੀ ਤੇ ਕਤਲ ਦਾ ਮੁਕੱਦਮਾ ਚੱਲੇਗਾ। ਤਾਂ ਕਤਲ, ਸਬੂਤ ਮਿਟਾਉਣ ਅਤੇ ਸਾਜ਼ਿਸ਼ ਰਚਣ ਦਾ ਕੇਸ ਚੱਲੇਗਾ। ਸੀਬੀਆਈ ਨੇ ਕਲਿਆਣੀ ਨੂੰ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਸਤੰਬਰ ਦੋ ਹਜ਼ਾਰ ਪੰਦਰਾਂ 'ਚ ਨੈਸ਼ਨਲ ਸ਼ੂਟਰ ਅਤੇ ਹਾਈ ਕੋਰਟ ਦੇ ਵਕੀਲ sippy sidhu ਦੀ ਚੰਡੀਗੜ੍ਹ ਸੈਕਟਰ ਸਤਾਈ ਦੇ ਇੱਕ ਪਾਰਕ ਦੇ ਵਿੱਚ ਗੋਲੀ ਮਾਰ ਕਾ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ, ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ 'ਚ ਪਹਿਲਾਂ ਚੰਡੀਗੜ੍ਹ ਪੁਲਿਸ ਅਤੇ ਫਿਰ ਸੀਬੀਆਈ ਕਰੀਬ ਛੇ ਸਾਲ ਜਾਂਚ ਕਰਦੀ ਰਹੀ ਹੈ। ਸੀਬੀਆਈ ਨੇ ਦੋ ਹਜ਼ਾਰ ਬਾਈ 'ਚ ਕਲਿਆਣੀ ਨੂੰ ਗ੍ਰਿਫਤਾਰ ਕਰ ਲਿਆ। ਹੁਣ ਤੱਕ ਮੁਲਜ਼ਮਾਂ ਦੇ ਖਿਲਾਫ ਕੇਸ ਨਹੀਂ ਚੱਲ ਸਕਿਆ ਸੀ। ਹੁਣ ਆਖਰਕਾਰ ਕਲਿਆਣੀ ਦੇ ਤੇ ਦੋਸ਼ ਜਿਹੜੇ ਨੇ ਉਹ ਤੈਅ ਹੋਏ ਨੇ। ਤਾਂ ਕਲਿਆਣੀ ਹਿਮਾਚਲ ਪ੍ਰਦੇਸ਼ ਦੀ ਹਾਈ ਕੋਰਟ ਦੀ ਕਾਰਜਕਾਰੀ ਜੱਜ ਸਬੀਨਾ ਦੀ ਧੀ ਹੈ। ਇਲਜ਼ਾਮ ਨੇ ਕਿ ਸਿੱਪੀ ਦਾ ਕਤਲ ਉਸ ਨੇ ਹੀ ਕਰਵਾਇਆ ਹੈ। ਇਸ ਦੇ ਪਿੱਛੇ ਵਜ੍ਹਾ ਪ੍ਰੇਮ ਪ੍ਰਸੰਗ ਹੈ। ਕਲਿਆਣੀ ਤੇ ਸਿੱਪੀ ਬਹੁਤ ਲੰਬੇ ਸਮੇਂ ਤੋਂ ਦੋਸਤ ਸਨ, ਲਿਵ ਇਨ ਚ ਰਹਿ ਰਹੇ ਸੀ। ਕਲਿਆਣੀ ਸਿੱਪੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਸਿੱਪੀ ਨੇ ਪ੍ਰਸਤਾਵ ਠੁਕਰਾ ਦਿੱਤਾ ਸੀ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਕਿ ਸਿੱਪੀ ਨੇ ਕਲਿਆਣੀ ਦੀਆਂ ਕੁਝ ਇਤਰਾਜ਼ਯੋਗ ਤਸਵੀਰਾਂ ਨੂੰ ਉਸ ਦੇ ਮਾਪਿਆਂ ਤੱਕ ਪਹੁੰਚਾਇਆ ਸੀ, ਜਿਸ ਤੋਂ ਬਾਅਦ ਸ਼ਰਮਿੰਦਗੀ ਦਾ ਉਹਨੂੰ ਸਾਹਮਣਾ ਕਰਨਾ ਪਿਆ। ਤਾਂ ਸਿੱਪੀ ਦੇ ਪਰਿਵਾਰ ਮੁਤਾਬਿਕ ਕਲਿਆਣੀ ਨੇ ਸਿੱਪੀ ਨੂੰ ਮਿਲਣ ਲਈ ਬੁਲਾਇਆ, ਜਿਸ ਤੋਂ ਬਾਅਦ ਉਸ ਦੀ ਲਾਸ਼ ਬਰਾਮਦ ਹੋਈ ਸੀ। ਔਰ ਕੁੱਲ ਮਿਲਾ ਕੇ ਬੇਹੱਦ ਹੀ ਹਾਈ ਪ੍ਰੋਫਾਈਲ ਇਹ ਮਾਮਲਾ ਹੈ। ਅੱਗੇ ਵਧਾਂਗੇ ਤਾਂ ਚੋਣ ਪ੍ਰਚਾਰ ਦਾ ਜ਼ਿਕਰ ਕਰਾਂਗੇ। ਕਾਂਗਰਸ ਦੇ ਪ੍ਰਚਾਰ ਦੇ ਵਿੱਚ ਖੁੱਲ੍ਹ ਕੇ ਨਿਤਰੇ ਨੇ ਬਲਕੌਰ ਸਿੰਘ। ਤਾਂ ਬਠਿੰਡਾ ਤੋਂ ਕਾਂਗਰਸ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਜੀਤ ਮਹਿੰਦਰ ਸਿੱਧੂ ਦੇ ਲਈ ਵ- ਵੋਟਾਂ ਮੰਗੀਆਂ ਨੇ, ਲੋਕਾਂ ਤੋਂ ਸਮਰਥਨ ਮੰਗਿਆ ਹੈ। ਜਨਸਭਾ ਦੇ ਦੌਰਾਨ ਲੋਕਾਂ ਨੇ ਦੱਸੀ ਕਿ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੇ ਲਈ ਸਮਰਥਨ ਦਿਓ। ਤਾਂ ਖੈਰਾ ਤੇ ਚੰਨੀ ਦੇ ਹੱਕ ਦੇ ਵਿੱਚ ਵੀ ਜਲਦ ਪ੍ਰਚਾਰ ਕਰਨਗੇ ਬਲਕੌਰ ਸਿੰਘ, ਜਾਂ ਕਹਿ ਲਈਏ ਕਿ ਬਿਲਕੁਲ ਵੱਖੋ-ਵੱਖ ਕਾਂਗਰਸੀ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ ਬਲਕੌਰ ਸਿੰਘ।
ਹੁਣ ਬਹੁਤਾ ਪਾਰਟੀ ਨੇ ਮੈਨੂੰ ਇੱਥੋਂ ਤੱਕ ਵੀ ਕਹਿਤਾ ਵੀ ਜੇ ਤੁਸੀਂ ਪਾਰਟੀ ਸਿੰਬਲ ਤੇ ਵੀ ਲੜਨਾ ਆਜ਼ਾਦ ਲੜ ਲਓ, ਤਾਂ ਫਿਰ ਮੈਂ ਕਿਵੇਂ ਭੱਜ ਸਕਦਾ? ਜਦੋਂ ਅਗਲੇ ਨੇ ਮੈਨੂੰ ਸਾਰੇ ਰਸਤੇ ਦੇ ਦਿੱਤੇ ਵੀ ਤੂੰ ਜਿਸ ਤਰ੍ਹਾਂ ਤੇਰਾ ਮਨ ਮਨ ਖੁਸ਼ ਹੁੰਦਾ ਤੂੰ ਉਵੇਂ ਕਰ, ਅਸੀਂ ਤੇਰੇ ਨਾਲ। ਤਾਂ ਮੈਂ ਮੇਰੀ ਆਪਣੀ ਕੰਡੀਸ਼ਨ ਏਦਾਂ ਦੀ ਹੈ ਨਹੀਂ ਸੀ, ਕੁਛ ਸਟਰਗਲ ਦਾ ਕਰਕੇ, ਸੰਘਰਸ਼ ਦਾ ਕਰਕੇ ਮੈਂ ਕਾਫੀ ਉਲਝਣ ਤਾਣੀ ਦੇ ਵਿੱਚ ਸੀਗਾ ਤੇ ਮੈਂ ਇਹ ਸਹੀ ਫੈਸਲਾ ਨਹੀਂ ਲੈ ਸਕਦਾ ਸੀ, ਕਿਉਂਕਿ ਤੁਹਾਡੀਆਂ ਇੱਛਾਵਾਂ ਦੇ ਉੱਤੇ ਖਰਾ ਵੀ ਉਤਰਨਾ ਤਾਂ ਹੈ ਨਹੀਂ। ਮੈਂ ਕਿਵੇਂ ਮੈਂ ਘਰੇ ਬਹਿ ਜਾ ਮੁੜ ਕੇ ਕਹਿਣਾ ਵੀ ਮੈਂ ਮੇਰੇ ਵੱਸ ਦੀ ਗੱਲ ਨਹੀਂ ਤੇ ਤੁਸੀਂ ਆਪੇ ਫਲਾਣੇ ਕੋਲ ਕਰਦੇ ਹੋ। ਮੈਂ ਵੀ ਚਾਹੁੰਦਾ ਸੀ ਮੈਨੂੰ ਹਲੇ ਥੋੜ੍ਹੇ ਸਮੇਂ ਦੀ ਲੋੜ ਹੈ, ਮੈਂ ਫਿਲਹਾਲ ਥੋੜ੍ਹਾ ਜਿਹਾ ਘਰ ਵੱਲ ਧਿਆਨ ਦੇਵਾਂ, ਥੋੜ੍ਹਾ ਜਿਹਾ ਬੱਚੇ ਵੱਲ ਧਿਆਨ ਦੇਵਾਂ, ਤੇ ਤਦ ਤੱਕ ਲਈ ਤੁਸੀਂ ਕੋਈ ਵੀ ਲੀਡਰ, ਮੈਂ ਬੇਨਤੀ ਕਰੀ ਸੀ ਵੀ ਜੋ ਵੀ ਤੁਸੀਂ ਸਾਡੇ ਕੋਲ ਕੈਂਡੀਡੇਟ ਪਾਰਟੀ ਹਾਈ ਕਮਾਂਡ ਭੇਜੂਗੀ ਮੈਂ ਉਹਦੇ ਨਾਲ, ਔਰ ਮੈਨੂੰ ਕਦੇ ਵੀ ਦੋਗਲਾਪਨ ਨਹੀਂ ਆਉਂਦਾ ਔਰ ਨਾ ਮੈਂ ਰਾਜਨੀਤਿਕ ਹਾਂ। ਮੈਂ ਸਿੱਧੂ ਸਾਹਿਬ ਨੂੰ ਇਸ ਗੱਲ ਦੀ ਯਕੀਨ ਦਿਵਾਉਣਾ, ਅਸੀਂ ਜਿਹੜੀ ਗੱਲ ਕਹਿ ਤੀ ਉਹ ਤੇ ਖਰੇ ਉਤਰਾਂਗੇ। ਸਾਨੂੰ ਅਟਕਲਬਾਜ਼ੀਆਂ ਨਹੀਂ ਆਉਂਦੀਆਂ, ਜੋ ਗੱਲ ਢਿੱਡ 'ਚ ਹੈ ਉਹੀ ਗੱਲ ਮੂੰਹ 'ਤੇ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਥੋੜ੍ਹੇ ਬਹੁਤੇ ਪਰਿਵਾਰ ਤੋਂ ਵੀ ਨਾਰਾਜ਼ ਹੋਵੋਗੇ, ਕਿਉਂਕਿ ਛੇ ਮਹੀਨੇ ਲਗਾਤਾਰ ਮੈਨੂੰ ਹਸਪੀਟਲ ਦੇ ਵਿੱਚ ਰਹਿਣਾ ਪਿਆ। ਤਿੰਨ ਵਾਰ ਮੈਂ ਖੁਦ ਪੀਐਚਡੀ ਪੀਜੀਆਈ ਐਡਮਿਟ ਹੋਇਆ, ਸਟੰਟ ਪਏ, ਤਾਂ ਮੈਥੋਂ ਮੈਂ ਤੁਹਾਡੇ ਨਾਲੋਂ ਘੱਟ ਰਿਹਾ। ਉਹਦਾ ਉਹਦਾ ਮੈਨੂੰ ਵੀ ਮਨ ਦੇ ਵਿੱਚ ਖੇਦ ਹੈ ਵੀ ਮੈਂ ਜਿਸ ਤਰ੍ਹਾਂ ਤੁਹਾਡੇ 'ਚ ਵਿਚਰਨਾ ਚਾਹੁੰਦਾ ਸੀ, ਮੈਥੋਂ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ। ਪਰੰਤੂ ਮੈਨੂੰ ਖੁਸ਼ੀ ਹੋਈ ਜਦੋਂ ਵੀਰ ਨੂੰ ਟਿਕਟ ਮਿਲੀ ਔਰ ਇੱਕ ਧੜੱਲੇਦਾਰ ਆਗੂ ਨੇ। ਮੈਂ ਇਹਨਾਂ ਦੀ ਬੋਡੀ ਲੈਂਗੁਏਜ ਵੀ ਦੇਖੀ ਹੈ ਸਿਆਸਤ ਦੇ ਵਿੱਚ, ਜਿਹੜਾ ਕੰਮ ਕਰਦੇ ਆ ਦਲੇਰੀ ਨਾਲ ਕਰਦੇ ਆ ਤੇ ਹਿੰਮਤ ਨਾਲ ਕਰਦੇ ਆ। ਤਾਂ ਮੇਰਾ ਕਹਿਣਾ ਜੇ ਕੋਈ ਇਸ ਤਰ੍ਹਾਂ ਦਾ ਆਗੂ ਨੂੰ ਆਪਾਂ ਜਿਤਾ ਕੇ ਭੇਜ ਦਿੰਦੇ ਹਾਂ, ਤਾਂ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਅੱਛੀ ਪਰਫਾਰਮੈਂਸ ਨਹੀਂ ਮਿਲ ਸਕਦੀ ਹੈ।